ਜੀ, ਅੱਜ ਸਾਡੀ ਇੱਕ ਕੋਆਰਡੀਨੇਟਡ ਐਕਸਰਸਾਈਜ਼ ਅਕ੍ਰੋਸ ਪੰਜਾਬ ਜਿਹੜੀ ਹੈਗੀ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸਪੈਸ਼ਲ ਡੀਜੀ ਲਾਅ ਐਂਡ order ਦੇ ਡਾਇਰੈਕਸ਼ਨਸ ਤੇ ਚਲਾਈ ਵੀ ਹੈਗੀ, ਇਨ ਵਿਊ ਆਫ ਜਿਹੜੇ ਅਪਕਮਿੰਗ ਆਪਣੇ ਪਾਰਲੀਮੈਂਟਰੀ ਇਲੈਕਸ਼ਨ ਹੈਗੇ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇੱਕ ਸਟੇਟ ਬਾਰਡਰ ਸੀਲ ਕਰਕੇ ਖਾਸ ਚੈਕਿੰਗ ਮੁਹਿੰਮ 8 ਤੋਂ ਲੈ ਕੇ 2 ਵਜੇ ਤੱਕ ਚੱਲ ਰਹੀ ਹੈ, ਜਿਹਦੇ ਵਿੱਚ ਆਪਾਂ ਹੁਸ਼ਿਆਰਪੁਰ 'ਚ 11 ਪੁਆਇੰਟਸ ਤੇ ਇੰਟਰਸਟੇਟ ਨਾਕਿਆਂ ਤੇ ਨਾਕੇ ਲਾਏ ਹੈਗੇ ਤੇ ਸਪੈਸ਼ਲ ਚੈਕਿੰਗ ਚੱਲ ਰਹੀ ਹੈਗੀ। ਇਹਦੇ ਵਿੱਚ ਜਿਹੜੀ ਹੈਗੀ ਉਹ ਦੋਨੋਂ ਹਿਮਾਚਲ ਤੇ ਪੰਜਾਬ ਪੁਲਿਸ ਦੋਨੋਂ ਮਿਲ ਕੇ ਆਪਸ 'ਚ ਜੁਆਇੰਟ ਨਾਕਾ ਜਿਹੜੇ ਹੈਗੇ ਉਹ ਲਾਏ ਹੈਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੇ ਨਾਲ ਆਪਣੇ ਉਹਨਾਂ ਡਿਸਟ੍ਰਿਕਟ ਤੋਂ ਚੌਕੀ ਇੰਚਾਰਜ ਸਾਹਿਬ ਤੇ ਇਧਰ ਆਪਣੇ ਡੀਐਸਪੀ ਸਾਹਿਬ ਤੇ ਐਸਐਚਓ ਤੇ ਉਹ ਸਾਰੇ ਹੈਗੇ ਤੇ ਸਾਰੇ 11 ਪੁਆਇੰਟ ਆਪਣੇ ਜਿਹੜੇ ਹੈਗੇ ਉਹਨਾਂ ਤੇ ਨਾਕਾਬੰਦੀ ਚੱਲ ਰਹੀ ਹੈਗੀ। ਇਸੇ ਤਰ੍ਹਾਂ ਬਾਕੀ ਪੂਰੇ ਥਾਂ ਤੇ ਵੀ ਚੱਲ ਰਹੀ ਹੈਗੀ। ਮਕਸਦ ਜਿਹੜਾ ਹੈਗਾ ਆਪਣਾ ਹੈਗਾ ਕਿ ਇਲੀਗਲ ਸਮਗਲਿੰਗ, ਸ਼ਰਾਬ ਦੀ ਸਮਗਲਿੰਗ, ਆਪਣਾ ਡਰੱਗਸ ਦੀ ਸਮਗਲਿੰਗ ਜਾਂ ਕੋਈ ਹੋਰ ਇਲੀਗਲ ਐਕਟੀਵਿਟੀ ਇਲੈਕਸ਼ਨ ਤੋਂ ਰਿਲੇਟਡ, ਕੋਈ ਫ੍ਰੀਬੀਜ਼ ਵਗੈਰਾ, ਕੋਈ ਜਿਹੜਾ ਚੁਣਾਵਾਂ 'ਚ ਜਿਹਨੂੰ ਮਿਸਯੂਜ਼ ਕੀਤਾ ਜਾ ਸਕਦਾ ਹੈਗਾ, ਉਹਦਾ ਮੂਵਮੈਂਟ ਕਿਤੇ ਵੀ ਹੋ ਰਿਹਾ ਹੋਵੇ, ਚਾਹੇ ਹਿਮਾਚਲ ਤੋਂ ਪੰਜਾਬ 'ਚ ਆ ਰਿਹਾ ਹੋਵੇ ਜਾਂ ਪੰਜਾਬ ਤੋਂ ਹਿਮਾਚਲ 'ਚ ਜਾ ਰਿਹਾ ਹੋਵੇ, ਜਾਂ ਜਿਹੜਾ ਕ੍ਰਿਮੀਨਲ ਹੈਗਾ ਕੋਈ ਸ਼ਰਾਰਤੀ ਅਨਸਰ, ਉਹ ਮੂਵਮੈਂਟ ਕਰ ਰਿਹਾ ਹੈਗਾ ਕੋਈ ਐਸਕੇਪ ਕਰਨ ਵਾਸਤੇ, ਹਾਈਡ ਆਊਟ ਵਾਸਤੇ, ਤੇ ਉਹਨਾਂ ਦੀ ਭਾਲ 'ਚ ਤੇ ਇੱਕ ਡੈਟਰੈਂਟ ਇਫੈਕਟ ਕਰਨ ਵਾਸਤੇ, ਡੈਟਰੈਂਟ ਇਫੈਕਟ ਵਾਸਤੇ ਜਿਹੜਾ ਹੈਗਾ ਆ ਸਾਡੀ ਨਾਕਾਬੰਦੀ ਚੱਲ ਰਹੀ ਹੈ। ਤੇ ਇਹਦੇ ਵਿੱਚ ਕਾਫੀ ਸਾਰੇ ਵਹੀਕਲਸ ਚੈੱਕ ਕੀਤੇ ਗਏ ਹਨ, ਕੁਝ ਰਿਕਵਰੀਜ਼ ਵੀ ਜਿਹੜੀ ਹੈਗੀ ਉਹ ਤੁਹਾਨੂੰ ਅਪਡੇਟ ਕਰਾਂਗੇ ਅਸੀਂ 2 ਵਜੇ ਬਾਅਦ। ਤੇ ਕੁਝ ਵਹੀਕਲਸ ਇੰਪਾਊਂਡ ਵੀ ਕੀਤੇ ਗਏ ਹੈਗੇ, ਕੁਝ ਬੰਦੇ ਵੀ ਜਿਹੜੇ ਹੈਗੇ ਸ਼ੱਕੀ ਰਾਉਂਡ ਅਪ ਕਰਕੇ ਫਰਦਰ ਵੈਰੀਫਾਈ ਕੀਤੇ ਜਾ ਰਹੇ ਹਨ ਤੇ ਉਹ ਸਾਰਾ ਚੱਲ ਰਿਹਾ ਹੈਗਾ ਸਾਰਾ। ਤੇ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਹਿਮਾਚਲ ਪੁਲਿਸ ਦੇ ਨਾਲ ਮਿਲ ਕੇ ਊਨਾ ਤੇ ਕਾਂਗੜਾ ਡਿਸਟ੍ਰਿਕਟ ਦੇ ਜਿਹੜੇ ਬਾਰਡਰਿੰਗ ਐਸਐਚਓਜ਼, ਡੀਐਸਪੀਜ਼ ਹੈਗੇ, ਉਹਨਾਂ ਦੇ ਨਾਲ ਹੁਸ਼ਿਆਰਪੁਰ ਦੇ ਡੀਐਸਪੀ, ਐਸਐਚਓਜ਼ ਮਿਲ ਕੇ ਜਿਹੜੇ ਹੈਗੇ ਨਾਕੇ ਲਾ ਰਹੇ ਹੈਗੇ ਤੇ ਇਹਦੇ ਵਿੱਚ ਅਸੀਂ ਸਾਰੀ ਚੈਕਿੰਗ ਕਰ ਰਹੇ ਹਾਂ ਤੇ ਜਿਹੜੇ ਆਪਣੇ ਪਾਰਲੀਮੈਂਟ ਇਲੈਕਸ਼ਨ ਹੈਗੇ ਆ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਆਹ ਆਪਣੀ ਕਾਰਵਾਈ ਚੱਲ ਰਹੀ ਹੈ।
ਸਰ, ਇਹ ਇੱਕ ਦਿਨ ਦਾ ਹੀ ਹੈ ਜਾਂ ਕੰਟੀਨਿਊ ਚੱਲੇਗਾ ਇਸ
ਆ ਰੈਂਡਮ ਸਾਡੀ ਆਪਣੀ ਐਕਸਰਸਾਈਜ਼ ਹੁੰਦੀ ਹੈਗੀ, ਜਿੱਦਾਂ ਅੱਜ ਪੂਰੇ ਸਟੇਟ 'ਚ ਹੋਇਆ ਹੈਗਾ। ਬਾਕੀ ਆਪਣੇ ਨਾਕੇ ਜਿਹੜੇ ਹੈਗੇ ਉਹ 24 ਘੰਟੇ ਚੱਲ ਰਹੇ ਹੈਗੇ, ਬਟ ਉੱਥੇ ਇੱਕ ਲਿਮਿਟਿਡ ਤਾਦਾਦ 'ਚ ਫੋਰਸ ਤੈਨਾਤ ਹੁੰਦੀ ਹੈਗੀ। ਜਿੱਦਾਂ ਸਾਡੇ 24 ਘੰਟੇ ਦੇ ਨਾਕੇ 'ਚ ਚਾਰ ਬੰਦੇ ਹੁੰਦੇ ਹੈਗੇ, ਅੱਜ ਜਿਹੜੇ ਆਪਣੇ ਇਸ ਨਾਕੇ ਤੇ 15 ਤੋਂ ਜ਼ਿਆਦਾ ਮੁਲਾਜ਼ਮ ਆਪਣੇ ਤੈਨਾਤ ਹੈਗੇ ਤੇ ਸਪੈਸ਼ਲ ਚੈਕਿੰਗ ਉਸ ਟਾਈਮ 'ਚ ਹਰ ਵਹੀਕਲ ਦੀ ਚੈਕਿੰਗ ਨਹੀਂ ਹੋ ਪਾਉਂਦੀ ਹੈਗੀ, ਬਟ ਆ ਜਿਹੜੀ ਹੈਗੀ ਖਾਸ ਚੈਕਿੰਗ ਹੈਗੀ, 'ਚ ਹਰ ਬੰਦੇ ਨੂੰ ਚੈੱਕ ਕੀਤਾ ਜਾ ਰਿਹਾ ਹੈ। ਸਾਰੀ ਚੀਜ਼ਾਂ ਜਿਹਨੂੰ ਤੁਸੀਂ ਦੇਖ ਰਹੇ ਹੋ, ਗੱਡੀਆਂ ਦੀ, ਬੱਸਾਂ ਦੀ, ਸਾਰਿਆਂ ਦੀ ਚੈਕਿੰਗ ਚੱਲ ਰਹੀ ਹੈ।